ਜੀ ਨੂੰ ਪੁੱਛਦਾ ਭਾਜੀ ਕੋ ਆਉਂਦਾ ਕੋਈ ਬੰਦਾ। ਬੱਲੇ ਭਾਜੀ, ਕੀ ਹਾਲ ਚਾਲ ਨੇ?
ਕੀ ਹਾਲ ਚਾਲ ਜੀ ਮਹਾਰਾਜ? ਆਜੋ, ਬੈਠੋ ਬੈਠੋ।
ਬਾ ਵਧੀਆ, ਬਾ ਵਧੀਆ।
ਕਿੱਦਾਂ ਆਉਣੇ ਹੋਏ?
ਭਾਜੀ ਯਾਰ, ਇੱਕ ਕੰਮ ਆ, ਬਹੁਤ ਅਰਜੈਂਟ ਆ।
ਕੀ ਹੋਇਆ ਜੀ, ਦੱਸੋ ਮਹਾਰਾਜ।
ਤੁਸੀਂ ਮੈਨੂੰ ਦੱਸਦੇ, ਤੁਹਾਡੇ ਕੇ ਯਾਰ ਦੋਸਤ ਆ, ਪੈਸੇ ਪੂਸੇ ਦਿੰਦਾ ਵਿਆਜੀ?
ਆ ਹੈਗਾ ਹੈਗਾ ਆਪਣਾ ਮਿੱਤਰ ਬਿੱਲਾ ਹੈਗਾ।
ਉਹਨੂੰ ਮਾੜਾ ਜਿਹਾ ਪੁੱਛ ਕੇ ਦਸ ਹਜ਼ਾਰ ਰੁਪਈਆ ਵਿਆਜ- ਵਿਆਜੀ ਦਵਾ ਦਿਓ।
ਦਵਾ ਦਿੰਦੇ, ਦਵਾ ਦਿੰਦੇ, ਕੋਈ ਗੱਲ ਨਹੀਂ। ਮੈਂ ਲਾ ਕੇ ਦੇਖਦਾ ਫੋਨ, ਦਵਾ ਦਿੰਦਾ ਤੇਰਾ ਕਰ ਦਿੰਦਾ।
ਹਾਂਜੀ।
ਹੈਲੋ।
ਹੈਲੋ।
ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਬਸ ਠੀਕ ਠਾਕ, ਵਧੀਆ। ਸਿਹਤਾਂ ਕਿੱਦਾਂ, ਠੀਕ ਠਾਕ ਜੀ?
ਹੋਰ ਕੋਈ ਨਵੀਂ ਤਾਜੀ, ਨਵੀਂ ਤਾਜੀ ਕੋਈ?
ਬ- ਬਸ ਵਧੀਆ, ਠੀਕ ਠਾਕ। ਇੱਕ ਆਪਣੇ ਕੋਲ ਮੁੰਡਾ ਆਇਆ ਸੀ, ਉਹਨੂੰ ਦਸ ਹਜ਼ਾਰ ਰੁਪਈਆ ਚਾਹੀਦਾ ਸੀ ਵਿਆਜੂ, ਮਿਲ ਜੂ ਆਪਾਂ ਕੋਲ?
ਤੇ ਹੱਥ ਦਾ ਬੜਾ ਟੈਟ ਆ, ਪਰ ਜੇ ਤੂੰ ਕਹਿਣਾ ਆ ਤਾਂ ਭੇਜ ਦੇ, ਫੇਰ ਕਰ ਲੈਂਦੇ ਆ ਗੱਲ, ਦੇਖਦਾ ਵਿਵਸਥਾ ਕਰਕੇ ਕੋਈ।
ਆ, ਕਰ ਲੋ, ਕਰ ਦੋ, ਕਰ ਦੋ, ਮੁੰਡੇ ਨੂੰ ਬਹੁਤ ਅਰਜੈਂਟ ਚਾਹੀਦੇ ਆ, ਕਰ ਦੋ ਮਾੜਾ ਜਿਹਾ, ਮੈਂ ਭੇਜਦਾ ਮੁੰਡੇ ਨੂੰ ਹੈ।
ਵੀ ਭੇਜ ਦਿਓ, ਭੇਜ ਦਿਓ ਫਿਰ ਸਵੇਰੇ ਭੇਜ ਦਿਓ।
ਓਕੇ, ਠੀਕ ਹੈ, ਓਕੇ ਭਾਜੀ, ਧੰਨਵਾਦ ਜੀ, ਓਕੇ ਭਾਜੀ, ਓਕੇ ਓਕੇ।
ਓਕੇ ਓਕੇ।
ਕੰਮ ਹੋ ਗਿਆ ਤੇਰਾ ਹੁਣ। ਤੂੰ ਉਹਨੂੰ ਜਾ ਕੇ ਕੱਲ ਨੂੰ ਸ਼ਾਮ ਨੂੰ ਹਨਾ ਤੇ ਮਿਲਣੀ, ਤੇ ਉਹ ਤੇਰਾ ਕੰਮ ਕਰ ਦੂਗਾ।
ਹਾਂਜੀ ਭਾਜੀ। ਹਾਂ ਹਾਂ।
ਮੈਂ ਉਹਨੂੰ ਕਹਿਤਾ, ਤੈਨੂੰ ਦਸ ਹਜ਼ਾਰ ਰੁਪਏ ਦੇ ਦੂਗਾ।
ਬਹੁਤ ਮਿਹਰਬਾਨੀ ਭਾਜੀ ਤੇਰੀ, ਬਹੁਤ ਜ਼ਿਆਦਾ ਮਿਹਰਬਾਨੀ ਤੇਰੀ।
ਠੀਕ ਹੈ ਜੀ, ਓਕੇ ਭਾਜੀ, ਓਕੇ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਸਤਿ ਸ੍ਰੀ ਅਕਾਲ, ਸਤਿ ਸ੍ਰੀ। ਬਾ ਵਧੀਆ ਜੀ, ਬਾ ਵਧੀਆ।
ਹੋਰ ਸੁਣਾਓ।
ਬਾ ਵਧੀਆ। ਤੁਹਾਨੂੰ ਕੀਤਾ ਹੋਣਾ ਭਾਜੀ ਉਹਨਾਂ ਨੇ ਫੋਨ?
ਹਾਂ, ਮੈਨੂੰ ਆਇਆ ਸੀ ਫੋਨ, ਪਰ ਕੰਮ ਤਾਂ ਬੜਾ ਮੁਸ਼ਕਲ ਹੈ, ਯਾਨੀ ਕਿ ਕਹਿਣ ਦਾ ਮਤਲਬ ਤੇ ਹੱਥ ਬਹੁਤ ਟਾਈਟ ਸੀ, ਪਰ ਚਲੋ ਜੇ ਉਹਨਾਂ ਦੇ ਕਹਿਣ ਤੇ ਮੈਂ ਕਰ ਦਿੰਨੇ ਆ।
ਹਾਂਜੀ ਭਾਜੀ। ਦੇਖ ਲਓ ਭਾਜੀ, ਲੋੜ ਆ ਥੋੜੀ ਜਿਹੀ ਜ਼ਿਆਦਾ ਅਰਜੈਂਟ ਆ।
ਪਰ ਚੱਕਰ ਇੱਕ ਹੋਰ ਆ, ਪਰ ਤੁਹਾਨੂੰ ਪਤਾ ਨੂੰ ਦੱਸਿਆ ਨਾ ਵੀ ਪੈਸੇ ਆਪਾਂ ਵਿਆਜੂ ਦਿੰਨੇ ਆ।
ਹਾਂਜੀ। ਹਾਂਜੀ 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 ਵਿਆਜੀ ਦਿੰਦੇ।
ਤੇ ਹਾਂਜੀ, ਤੇ ਆਪਾਂ ਹਜ਼ਾਰ ਰੁਪਈਆ ਯਾਨੀ ਕਿ ਜਿੱਦਾਂ ਮਹੀਨਾ ਵਿਆਜ ਕੱਟੀਦਾ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਤੁਸੀਂ ਇੱਕ ਸਾਲ ਹੀ ਚਾਹੀਦਾ ਨਾ, ਬਾਰਾਂ ਮਹੀਨੇ ਬਣ ਗਏ ਤੁਹਾਡੇ, ਯਾਨੀ ਕਿ ਜਿੱਦਾਂ ਬਾਰਾਂ ਮਹੀਨੇ ਬਣ ਗਏ, ਹਜ਼ਾਰ ਰੁਪਏ ਮਹੀਨੇ ਦੇ ਹਿਸਾਬ ਨਾਲ ਤੁਹਾਡਾ ਬਾਰਾਂ ਹਜ਼ਾਰ ਬਣ ਗਿਆ।
ਮੈਨੂੰ ਇੱਕ ਸਾਲ ਲਈ ਚਾਹੀਦੇ ਵਿਆਜੀ। ਹਾਂਜੀ। ਹਾਂਜੀ।
ਓਕੇ ਹਨਾ, ਯਾਨੀ ਕਿ ਤੇ ਠੀਕ ਹੈ ਨਾ ਤੁਸੀਂ ਤੇ ਇੱਥੇ
ਹਾਂਜੀ। ਆ ਲਓ ਜੀ।
ਤੇ ਆਪਣਾ ਬਾਰਾਂ ਹਜ਼ਾਰ ਦਾ ਹੋ ਗਿਆ ਗੱਲਬਾਤ, ਤੇ ਆਹ ਹੋ ਗਿਆ ਦਸ ਹਜ਼ਾਰ ਰੁਪਈਆ ਯਾਨੀ ਕਿ, ਠੀਕ ਹੈ ਜੀ। ਇਹ ਦਸ ਹਜ਼ਾਰ ਰੁਪਈਆ ਤੁਹਾਡਾ ਆਹ ਵਿਆਜ ਦਾ ਹੋ ਗਿਆ, ਤੇ ਤੁਸੀਂ ਮੈਨੂੰ ਦੋ ਹਜ਼ਾਰ ਰੁਪਈਆ ਹੋਰ ਦਿਓ।
ਦੋ ਹਜ਼ਾਰ ਜੀ ਹੋਰ ਦਵਾਂ?
ਹਾਂਜੀ, ਤੇ ਇੱਕ ਸਾਲ ਦਾ ਬਾਰਾਂ ਹਜ਼ਾਰ ਵਿਆਜ ਬਣਿਆ। ਮੰਨ ਲਓ ਜਿੱਦਾਂ ਮਹੀਨੇ ਦਾ ਮੰਨ ਲਓ ਹਜ਼ਾਰ ਰੁਪਈਆ, ਤੇ ਦੋ ਹਜ਼ਾਰ ਇਹ ਹੋ ਗਿਆ ਆਪਣਾ ਪੂਰਾ ਹਿਸਾਬ ਇਸ ਸਾਲ ਦਾ, ਯਾਨੀ ਕਿ ਵਿਆਜ ਪਹਿਲਾਂ ਲਈਦਾ ਨਾ, ਤੇ ਅਗਲੀ ਰਕਮ ਜਿਹੜੀ ਤੁਸੀਂ ਟਾਈਮ ਨਾਲ ਮੋੜ ਦਿਓ ਸਾਡੇ ਨੂੰ ਨਾ।
ਅੱਛਾ ਜੀ। ਆਹ ਲਓ, ਆਹ ਲਓ ਜੀ ਦੋ ਹਜ਼ਾਰ ਰੁਪਈਆ। ਹਾਂਜੀ।
ਓਕੇ ਹੈ ਨਾ, ਸਤਿ ਸ੍ਰੀ ਅਕਾਲ ਜੀ।
ਦੇ ਕੇ ਗਿਆ, ਚਲ ਗਿਆ, ਪੈਸੇ ਕੰਮ ਤੇ ਨਹੀਂ ਲੱਗਦੇ।